ਇਹਨਾਂ ਨੇ ਸੋਚਿਆ ਵੀ ਬਦਲਾਅ ਲਿਆਈਏ, ਚੱਕ ਕੇ 92 93 ਬਣਾ ਤੇ ਆਪਾਂ ਨੇ। ਇਹ ਹੁਣ ਸੋਚੀ ਜਾਂਦੇ ਨੇ ਵੀ ਜਿੰਨੇ ਕੁ ਵੀ ਸਾਡੇ ਤੋਂ ਰਿਜ਼ਾਈਨ ਦੇ ਜਾਣਗੇ, ਸਰਕਾਰ ਤਾਂ ਸਾਡੀ ਫੇਰ ਚੱਲੀ ਜਾਊਗੀ। ਪਰ ਅਗਲੀਆਂ ਚਾਲਾਂ ਦਾ ਨਹੀਂ ਪਤਾ ਇਹਨਾਂ ਨੂੰ। ਜਿਹੜਾ ਇਹ ਭਗਵੰਤਾ ਮੋਦੀ ਦੀਆਂ ਚਾਲਾਂ ਤੇ ਚੱਲ ਰਿਹਾ, ਇਹਨੂੰ ਪਤਾ ਸੀ ਜਿਹੜੇ ਆਪਣੇ ਖਨੌਰੀ ਤੇ ਸ਼ੰਭੂ ਬਾਰਡਰ ਤੇ ਆਪਣੇ ਮੋਰਚੇ ਪੱਟੇ ਨੇ 19 ਤਰੀਕ ਨੂੰ, ਇਹਨੂੰ ਪਤਾ ਸੀ ਵੀ ਜੇ ਤੂੰ ਇਹਦੀ ਮੋਦੀ ਦੀ ਸੈਂਟਰ ਦੀ ਗੱਲ ਨਹੀਂ ਮੰਨਦਾ ਤਾਂ ਤੈਨੂੰ ਸਿਸੋਦੀਏ ਵਾਂਗੂ, ਕੇਜਰੀਵਾਲ ਵਾਂਗੂ ਤੈਨੂੰ ਜੇਲ੍ਹਾਂ ਦੇਖਣੀਆਂ ਪੈ ਜਾਣਗੀਆਂ। ਵੀ ਤੂੰ ਇੱਥੇ ਕਿਸਾਨਾਂ ਤੇ ਹਮਲਾ ਕਰਕੇ ਆਪਣਾ ਬਚਾ। ਆਉਣ ਵਾਲਾ ਸਮਾਂ ਤੁਸੀਂ ਦੇਖ ਲਿਓ, ਇਹਨਾਂ ਨੇ ਭੱਜ ਕੇ ਬੀਜੇਪੀ ਚ ਵੜਨਾ ਸਾਰਿਆਂ ਨੇ। ਨਹੀਂ ਵੜਨਗੇ ਤਾਂ ਜੇਲ੍ਹਾਂ ਦੇ ਵਿੱਚ ਹੋਣਗੇ। ਤੇ ਭਰਾਵੋ, ਆਪਾਂ ਨੇ ਜਾਗਦੇ ਰਹਿਣਾ, ਆਪਾਂ ਨੇ ਸੌਣਾ ਨਹੀਂ। ਜਦ ਤੱਕ ਆਪਾਂ ਜਾਗਦੇ ਆਂ, ਇਹ ਸਰਕਾਰਾਂ ਨੂੰ ਮੂੰਹ ਤੋੜਵਾਂ ਜਵਾਬ ਦਿੰਦੇ ਰਹਾਂਗੇ। ਤੇ ਭਰਾਵੋ, ਇਹਨਾਂ ਚਾਲਾਂ ਤੋਂ ਬਚੋ, ਇਹਨਾਂ ਸਰਕਾਰਾਂ ਦੀਆਂ ਤੋਂ। ਤੇ ਜਿਹੜੇ ਆਪਾਂ ਇਹ ਮੋਰਚੇ ਅੱਜ ਬਿਜਲੀ ਬੋਰਡ ਦੇ ਵਿਰੁੱਧ ਜਾਂ ਜਿਹੜਾ ਬਿਜਲੀ ਬੋਰਡ ਨਿੱਜੀਕਰਨ ਕਰਨ ਲੱਗੇ ਹੋਏ ਨੇ, ਕੱਲ੍ਹ ਨੂੰ ਆਪਣੇ ਖੇਤਾਂ ਦੀਆਂ ਨਾ ਮੋਟਰਾਂ ਚੱਲਣੀਆਂ, ਨਾ ਆਪਣੇ ਘਰ ਦੇ ਬਿੱਲ ਮੀਟਰ ਚੱਲਣੇ ਨੇ, ਤੇ ਆਪਾਂ ਇੱਥੇ ਦੇ ਇੱਥੇ ਹੀ ਜੋਗੇ ਰਹਿ ਜਾਵਾਂਗੇ। ਤੇ ਅੱਜ ਇਹ ਹੰਭਲਾ ਮਾਰੋ, ਅੱਜ ਜਿੰਨੇ ਕੁ ਆਪਾਂ ਇਕੱਠੇ ਹੋਏ ਆ, ਕੱਲ੍ਹ ਨੂੰ ਇਸ ਤੋਂ ਹੋਰ ਵੱਧ ਹੰਭਲੇ ਮਾਰ ਕੇ ਜਿਹੜੇ ਆਪਣੇ ਪਿੰਡਾਂ ਦੇ ਵਿੱਚ ਚਿੱਪਾਂ ਦੇ ਮੀਟਰ ਲੱਗੇ ਨੇ, ਉਹਨਾਂ ਨੂੰ ਤਾਰ ਕੇ, ਭਾਈਆਂ ਨੂੰ ਸਮਝਾ ਕੇ ਤੇ ਆਪਾਂ ਐਸਡੀਓ ਦੇ ਦਫ਼ਤਰਾਂ 'ਚ ਜਮ੍ਹਾਂ ਕਰਵਾਈਏ ਉਹਨਾਂ ਨੂੰ। ਤੇ ਜਿਹੜੇ ਆਪਣੇ ਪੁਰਾਣੇ ਮੀਟਰ ਤਾਰਨ ਆਉਂਦੇ ਨੇ, ਉਹ ਬਿਜਲੀ ਬੋਰਡ ਵਾਲੇ ਜੋ ਕੋਈ ਵੀ ਮੁਲਾਜ਼ਮ ਆਉਂਦਾ, ਉਹਦਾ ਵਿਰੋਧ ਕਰੋ ਵੀ ਭਾਈ ਅਸੀਂ ਇਹ ਪੁਰਾਣਾ ਮੀਟਰ ਨਹੀਂ ਤਾਰਨ ਦਿੰਦੇ, ਨਵਾਂ ਨਹੀਂ ਲੱਗਣ ਦਿੰਦੇ, ਅਸੀਂ ਜਿਹੜੇ ਪੁਰਾਣੇ ਸਾਡੇ ਮੀਟਰ ਨੇ ਉਹੀ ਚੱਲਣ ਦਾਂਗੇ। ਤੇ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ।
ਹਾਂਜੀ, ਬਹੁਤ ਬਹੁਤ ਧੰਨਵਾਦ ਪਵਨ ਕੁਮਾਰ ਜੀ ਦਾ। ਤੇ ਹੁਣ ਪ੍ਰੀਤ ਮਹਿੰਦਰ ਸਿੰਘ BKU ਕ੍ਰਾਂਤੀਕਾਰੀ, ਉਹ ਵੀ ਆਪਣੇ ਵਿਚਾਰ ਸਾਂਝੇ ਕਰਨ ਜੀ। ਕਿਸਾਨ ਭਰਾਵੋ, ਸਾਰਿਆਂ ਨੂੰ ਬੇਨਤੀ ਹੈ, ਜਿੰਨੇ ਵੀ ਆਪਣੇ ਕਿਸਾਨ ਭਰਾ ਆਪਣੇ ਝੰਡੇ ਲਈ ਕੋਈ ਪਿੱਛੇ ਖੜਾ, ਕੋਈ ਸਾਈਡ ਤੇ ਗੱਲ ਕਰ ਰਿਹਾ ਆਪਣੀ, ਉਹ ਆਪਣੇ ਰੁਝੇਵਿਆਂ ਚੋਂ ਨਿਕਲ ਕੇ ਜਿਹੜਾ ਆਪਣਾ 2 ਘੰਟੇ ਦਾ ਸਮਾਂ ਹੈ, ਉਹ ਇਸ ਕੀਮਤੀ ਸਮੇਂ ਨੂੰ ਆਪਣੇ ਪੰਡਾਲ ਦੇ ਵਿੱਚ ਬੈਠ ਕੇ ਬਤੀਤ ਕਰੋ ਤੇ ਗੱਲਾਂ ਬਾਤਾਂ ਜਿਹੜੀਆਂ ਉਹ ਬਹੁਤ ਸਮਾਂ ਆਪਣੇ ਕੋਲ, ਆਪਾਂ ਬਾਅਦ ਚ ਕਰਾਂਗੇ ਉਹ।
ਜੁਝਾਰੂ ਯੋਧਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੱਖ-ਵੱਖ ਜਥੇਬੰਦੀਆਂ ਤੋਂ, ਕਿਸਾਨਾਂ ਦੀਆਂ ਜਥੇਬੰਦੀਆਂ ਤੋਂ, ਮਜ਼ਦੂਰਾਂ ਦੀਆਂ ਜਥੇਬੰਦੀਆਂ ਤੋਂ, ਮੁਲਾਜ਼ਮਾਂ ਦੀਆਂ ਜਥੇਬੰਦੀਆਂ ਤੋਂ ਇੱਥੇ ਇਕੱਤਰ ਹੋਏ ਹੋ, ਕਿਉਂਕਿ ਸਰਕਾਰਾਂ ਕੀ ਕਰਦੀਆਂ ਨੇ? ਉਹ ਦੇਖਦੀਆਂ ਨੇ, ਸਾਡੇ ਇਮਤਿਹਾਨ ਲੈਂਦੀਆਂ ਨੇ, ਵਾਰ-ਵਾਰ ਇਮਤਿਹਾਨ ਲੈਂਦੀਆਂ ਨੇ ਕਿ ਇਹ ਕਿੰਨਾ ਕੁ ਜ਼ੁਲਮ ਸਹਿ ਸਕਦੇ ਨੇ ਜਾਂ ਇਹਨਾਂ 'ਚ ਹਾਲੇ ਵੀ ਦਮ ਹੈ ਕਿ ਇਹ ਸਾਡੇ ਵੱਲੋਂ ਕੀਤੇ ਜਾ ਰਹੇ ਜ਼ੁਲਮ ਦਾ ਮੁਕਾਬਲਾ ਕਿਸ ਤਰ੍ਹਾਂ ਕਰਦੇ ਨੇ।